ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਪੀ ਆਰ 126 ਦੇ ਟਿਲਰਿੰਗ ਦੀ। ਮਸ਼ੀਨ ਜਾਂ ਪੈਡੀ ਟਰਾਂਸਪਲਾਂਟਰ ਦੁਆਰਾ ਲਾਈ ਗਈ ਪੀ ਆਰ 126 ਤੇ ਹੱਥੀਂ ਲਾਈ ਹੋਈ ਪੀ ਆਰ 126, ਦੋਹਾਂ ਦੀ ਟਿਲਰਿੰਗ ਸਟੇਜ ਤੱਕ ਕਰਾਂਗੇ ਤੁਲਨਾ। ਤੇ ਆਓ ਆਪਾਂ ਸਭ ਤੋਂ ਪਹਿਲਾਂ ਗਿਣਦੇ ਹਾਂ ਸ਼ਾਖਾਵਾਂ ਪੀ ਆਰ 126 ਦੀਆਂ।
3, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30। ਇਹ ਇਫੈਕਟਿਵ ਟਿੱਲਰ ਗਿਣੇ ਨੇ ਆਪਾਂ ਨੇ। ਆ ਜਿਹੜੇ ਆਹ ਨੇ ਆ ਬਰੀਕ ਜੇ, ਇਹ ਤਾਂ ਗਿਣੇ ਨਹੀਂ ਹੈਗੇ, ਆਹ ਨਹੀਂ ਗਿਣੇ, ਆਹ ਨਹੀਂ ਗਿਣੇ। ਤਾਂ ਇਹਦੇ ਚਲੋ ਥੋੜ੍ਹੇ ਜਿਹੇ ਘੱਟ ਨੇ, 3, 4, 5, 6, 7, 8, 9, 10, ਇਹਦੇ 11 ਕੁ ਨੇ। ਇਹਦਾ ਕਾਰਨ ਮੈਂ ਦੱਸਦਾ ਇਹਦੇ 11 ਕਿਉਂ ਨੇ। ਤੇ ਆਹ ਫੇਰ ਬੂਝਾ ਉਨਾ ਹੀ ਹੈ, ਆਹ ਵੀ ਉਨਾ ਹੀ ਹੈ, ਅੱਗੇ ਸਾਰੇ ਉਨੇ ਹੀ ਉਨੇ ਨੇ। ਹੁਣ ਇਹਦਾ ਕਾਰਨ ਇਹ ਹੈ, ਇਹ ਮਸ਼ੀਨੀ ਲਵਾਈ ਹੈ ਵੀਰੇ। ਮਸ਼ੀਨੀ ਲਵਾਈ ਦੇ ਵਿੱਚ ਮਸ਼ੀਨ ਇੱਕ ਵਾਰ 'ਚ ਦੋ ਜਾਂ ਤਿੰਨ ਜਾਂ ਚਾਰ ਬੂਟੇ ਵੀ ਲਾ ਦਿੰਦੀ ਹੈ। ਤੇ ਇੱਕ ਹੋਰ ਹੈ ਵੀ ਇਹਦੇ 'ਚ ਜੇ ਆਪਾਂ ਵਿਚਾਲੋਂ ਦੇਖੀਏ, ਮਸ਼ੀਨ ਦੇ ਵਿਚਾਲੇ ਜਿਹੜੇ ਫਲੈਪ ਜਿਹੇ ਹੁੰਦੇ ਨੇ, ਉਹ ਵਿਚਾਲੋਂ ਦੱਬ ਦਿੰਦੇ ਨੇ, ਤਾਂ ਆਹ ਉੱਚਾ ਰਹਿੰਦਾ ਥੋੜ੍ਹਾ ਜਿਹਾ ਜੇ ਆਪਾਂ ਦੇਖੀਏ ਇਹਦੇ ਵਿੱਚ ਦੀ। ਤੇ ਇਹ ਉਵੇਂ ਹੀ ਹੈ ਜਿਵੇਂ ਆਪਣਾ ਵੱਟਾਂ ਵਾਲਾ ਝੋਨਾ ਹੁੰਦਾ, ਇੱਥੋਂ ਵਿਚਾਲੋਂ ਥੋੜ੍ਹਾ ਉੱਚਾ ਤੇ ਮਤਲਬ ਜਿੱਥੇ ਆਪਣਾ ਝੋਨਾ ਲੱਗਿਆ ਉੱਥੋਂ ਥੋੜ੍ਹਾ ਜਿਹਾ ਉੱਚਾ, ਆ ਵਿੱਚੋਂ ਥੋੜ੍ਹਾ ਜਿਹਾ ਨੀਵਾਂ। ਇਸ ਕਰਕੇ ਇਹਦੀਆਂ ਜੜ੍ਹਾਂ ਵੀ ਆਹ ਬਾਹਰ ਇੱਥੇ ਤੱਕ ਆਪਾਂ ਨੂੰ ਆਹ ਦਿਖ ਰਹੀਆਂ ਨੇ। ਤਾਂ ਇਹ ਮਸ਼ੀਨ ਦੀ ਲਵਾਈ ਦਾ ਪਲੱਸ ਪੁਆਇੰਟ ਹੈ। ਤੇ ਜੇ ਹੁਣ ਆਪਾਂ ਵਾਹਣ ਦੇਖੀਏ, ਸਾਰਾ ਵਾਹਣ ਭਰਿਆ ਪਿਆ ਇਹ, ਆਹ ਇੱਧਰ ਤੱਕ। ਤੇ ਇਹਦੇ ਬਰਾਬਰ ਇਹ ਆਹ ਦੂਜੀ ਹੈ ਆਪਣੀ, ਇਹ ਹੈਗੀ ਆ ਹੱਥੀਂ ਲਵਾਈ। ਇਹ ਪੀ ਆਰ 26 ਦਾ ਬੀ ਮੇਰਾ ਇੱਕ ਦੋਸਤ ਲੈ ਕੇ ਗਿਆ ਸੀ, ਉਹ ਕਹਿੰਦਾ 26 'ਚ ਵੀ ਥੋੜ੍ਹਾ ਜਿਹਾ ਫਰਕ ਹੈ, ਵੀ ਤੁਸੀਂ ਆਹ ਬੀ ਲਾ ਕੇ ਦੇਖੋ। ਉਹਨਾਂ ਦੇ ਕਹਿਣ ਮੁਤਾਬਕ ਇਹ ਪੀ ਆਰ 126 ਤਾਂ ਜਿਹੜੀ ਆਪਣੀ ਆਮ ਕਿਸਮ ਆਉਂਦੀ ਆ ਉਹਦੇ ਨਾਲੋਂ ਥੋੜ੍ਹਾ ਜਿਹਾ ਫਰਕ ਆ। ਤੇ ਹਾਲਾਂਕਿ ਟਿਲਰਿੰਗ ਇਹਦੀ ਵੀ ਚੰਗੀ ਆ, ਬੂਝਾ ਇਹਦਾ ਵੀ ਚੰਗਾ ਬਣਿਆ ਹੋਇਆ, ਪਰ ਇਹਦੇ ਵਿੱਚ ਜਿਹੜੇ ਟਿੱਲਰ ਨੇ ਉਹ ਹੈਗੇ 1, 2, 3, 4, 5, 6, 7, 9, 11, 13, 14, 15, 16, 17। ਚੰਗੇ ਬੂਝੇ ਦੇ 17 ਕੁ ਟਿੱਲਰ ਨੇ। ਬਾਕੀਆਂ ਨੇ 15, 12, 10 ਵੀ, ਯਾਨੀ ਇਹਦੇ 20 ਤੋਂ ਥੱਲੇ ਟਿੱਲਰ ਨੇ। ਤੇ ਆ ਜਿਹੜੀ ਮਸ਼ੀਨੀ ਲਵਾਈ ਆ, ਇਹਦੇ 20 ਤੋਂ ਉੱਪਰ ਟਿੱਲਰ ਨੇ, 23, 24, 25, 27 ਤੱਕ ਵੀ ਗਿਣੇ ਨੇ ਆਪਾਂ ਨੇ। ਬਾਕੀ ਤੇ ਤੁਹਾਡੇ ਚੋਂ ਵੀ ਜੇ ਕਿਸੇ ਦਾ ਤਜਰਬਾ ਹੋਇਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਆਹ ਅੱਗੇ ਆ ਵੀ ਮਸ਼ੀਨੀ ਲਵਾਈ ਆ, ਆਹ ਜਿਹੜੀ ਆਪਾਂ ਨੂੰ ਅੱਗੇ ਦਿਖਾਈ ਦੇ ਰਹੀ ਹੈ। ਇਹ ਐਂ ਕਹਿ ਲਓ ਵੀ ਆਪਾਂ ਨੇ ਆਪਣੇ ਕਰ ਕਮਲਾਂ ਨਾਲ ਲਾਈ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।